ਹੁਣ ਘਰ ਬੈਠੇ ਹੀ ਹੋਵੇਗਾ ਇਲਾਜ। WhatsApp ਤੇ ਮਿਲੇਗੀ ਦਵਾਈਆਂ ਦੀ ਪਰਚੀ। ਘਰ ਬੈਠੇ ਹੀ ਮਿਲੇਗੀ ਟੈਸਟਾਂ ਦੀ ਰਿਪੋਰਟ। WhatsApp ਨਾਲ ਲਿੰਕ ਹੋਵੇਗਾ ਆਮ ਆਦਮੀ ਕਲੀਨਿਕ। ਪੰਜਾਬ ਸਰਕਾਰ ਅੱਜ ਤੋਂ ਸੂਬੇ ਦੇ ਵਿੱਚ ਆਮ ਆਦਮੀ ਕਲੀਨਿਕ WhatsApp chatbot system ਸ਼ੁਰੂ ਕਰਨ ਜਾ ਰਹੀ ਹੈ। ਪੰਜਾਬ ਦੇ ਵਿੱਚ ਹੁਣ ਲੋਕਾਂ ਨੂੰ ਘਰ ਬੈਠੇ ਹੀ WhatsApp ਤੇ ਪਤਾ ਚੱਲ ਜਾਵੇਗਾ ਕਿ ਕਿਹੜੀ ਦਵਾਈ ਕਿਸ ਟਾਈਮ ਖਾਣੀ ਹੈ, ਮੈਡੀਕਲ ਰਿਪੋਰਟ ਦੀ ਜਾਣਕਾਰੀ ਕੀ ਹੈ ਤੇ ਕਲੀਨਿਕ ਦੇ ਵਿੱਚ ਚੈੱਕਅਪ ਦੇ ਲਈ ਕਦੋਂ ਜਾਣਾ ਹੈ। ਇਸ ਸਭ ਦੀ ਜਾਣਕਾਰੀ ਹੁਣ ਤੁਹਾਡੇ ਮੋਬਾਈਲ ਤੇ ਹੀ ਮਿਲ ਜਾਵੇਗੀ। ਇਹ ਚੈਟਬੋਟ ਸਹੂਲਤ WhatsApp ਰਾਹੀਂ ਕੰਮ ਕਰੇਗੀ, ਜਿਸ ਨਾਲ ਮਰੀਜ਼ਾਂ ਨੂੰ ਕਲੀਨਿਕ ਜਾਂ ਦਫ਼ਤਰਾਂ 'ਚ ਲੰਬੀਆਂ ਕਤਾਰਾਂ ਵਿੱਚ ਖੜਾ ਨਹੀਂ ਹੋਣਾ ਪਵੇਗਾ। ਇਹ ਚੈਟਬੋਟ ਪੂਰੀ ਤਰ੍ਹਾਂ ਡਿਜੀਟਲ ਹੋਵੇਗਾ, ਜੋ ਮਰੀਜ਼ ਦੀ ਰਜਿਸਟ੍ਰੇਸ਼ਨ ਤੋਂ ਲੈ ਕੇ ਟੈਸਟ ਰਿਪੋਰਟ ਭੇਜਣ ਤੱਕ ਸਾਰੀਆਂ ਸੇਵਾਵਾਂ ਨੂੰ ਆਸਾਨੀ ਦੇ ਨਾਲ ਕਵਰ ਕਰੇਗਾ। ਇਹ ਐਲਾਨ ਪੰਜਾਬ ਸਰਕਾਰ ਦੀ ਆਮ ਆਦਮੀ ਕਲੀਨਿਕ ਮੁਹਿੰਮ ਨੂੰ ਹੋਰ ਤੀਬਰਤਾ ਦੇਣ ਵੱਲ ਇੱਕ ਵੱਡਾ ਕਦਮ ਮੰਨਿਆ ਜਾ ਰਿਹਾ ਹੈ। ਇਹ ਸਹੂਲਤ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਚੰਡੀਗੜ੍ਹ ਦੇ ਵਿੱਚ ਸ਼ੁਰੂ ਕੀਤੀ। ਇਸ ਦੇ ਨਾਲ ਹੀ ਆਉਣ ਵਾਲੇ ਦੋ ਮਹੀਨਿਆਂ ਦੇ ਵਿੱਚ ਦੋ ਸੌ ਹੋਰ ਨਵੇਂ ਆਮ ਆਦਮੀ ਕਲੀਨਿਕ ਖੋਲ੍ਹੇ ਜਾਣਗੇ ਅਤੇ ਚਾਰ ਨਵੇਂ ਮੈਡੀਕਲ ਕਾਲਜ ਵੀ ਪੰਜਾਬ ਦੇ ਵਿੱਚ ਬਣਾਏ ਜਾਣਗੇ। ਤਾਂ ਇਸ ਸਹੂਲਤ ਦਾ ਹੁਣ ਤੁਸੀਂ ਫਾਇਦਾ ਕਿਵੇਂ ਲੈਣਾ ਹੈ, ਇਹ ਵੀ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਮਰੀਜ਼ ਨੂੰ ਕਲੀਨਿਕ ਪਹੁੰਚਣਾ ਪਵੇਗਾ ਤੇ ਖੁਦ ਨੂੰ ਰਜਿਸਟਰ ਕਰਾਉਣਾ ਪਵੇਗਾ। ਮਰੀਜ਼ ਦੀ ਜਾਣਕਾਰੀ ਕਲੀਨਿਕ ਤੋਂ ਡਾਕਟਰ ਤੱਕ ਪਹੁੰਚੇਗੀ ਤੇ ਫਿਰ ਮਰੀਜ਼ ਨੂੰ ਦੇਖਣ ਤੋਂ ਬਾਅਦ ਡਾਕਟਰ ਫਾਰਮਾਸਿਸਟ ਅਤੇ ਕਲੀਨਿਕ ਸਹਾਇਕ ਨੂੰ ਹੋਰ ਜਾਣਕਾਰੀ ਭੇਜੇਗਾ। ਫਾਰਮਾਸਿਸਟ ਮਰੀਜ਼ ਨੂੰ ਦਵਾਈ ਦੇਵੇਗਾ ਅਤੇ ਕਲੀਨਿਕ ਸਹਾਇਕ ਲੈਬ ਟੈਸਟ ਕਰਵਾਏਗਾ। ਇਸ ਤੋਂ ਬਾਅਦ ਸਾਰੀ ਜਾਣਕਾਰੀ ਮਰੀਜ਼ ਨੂੰ WhatsApp ਤੇ ਭੇਜੀ ਜਾਵੇਗੀ। ਇਸ ਦੇ ਵਿੱਚ ਉਸ ਦੀ ਅਗਲੀ ਮੁਲਾਕਾਤ, ਟੈਸਟ ਰਿਪੋਰਟ ਅਤੇ ਹੋਰ ਚੀਜ਼ਾਂ ਵੀ ਸ਼ਾਮਲ ਹੋਣਗੀਆਂ। ਦੱਸ ਦਈਏ ਕਿ ਇਸ ਸਮੇਂ ਸੂਬੇ ਭਰ ਦੇ ਵਿੱਚ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਚੱਲ ਰਹੇ ਹਨ, ਜਿਨ੍ਹਾਂ ਦੇ ਵਿੱਚ ਪੰਜ ਸੌ ਪੈਂਹਠ ਪਿੰਡਾਂ ਵਿੱਚ ਅਤੇ ਤਿੰਨ ਸੌ ਸੋਲਾਂ ਸ਼ਹਿਰਾਂ ਦੇ ਵਿੱਚ ਹਨ। ਇਹਨਾਂ ਕਲੀਨਿਕਾਂ ਤੋਂ ਇੱਕ ਪੁਆਇੰਟ ਤਿੰਨ ਕਰੋੜ ਤੋਂ ਵੱਧ ਲੋਕਾਂ ਨੇ ਲਾਭ ਉਠਾਇਆ ਅਤੇ ਤਿੰਨ ਪੁਆਇੰਟ ਸੱਤ ਕਰੋੜ ਤੋਂ ਵੱਧ ਲੋਕਾਂ ਨੇ ਓ ਪੀ ਡੀ ਸੇਵਾਵਾਂ ਦੀ ਵਰਤੋਂ ਕੀਤੀ ਹੈ। ਇਹ ਕਲੀਨਿਕ ਪਹਿਲਾਂ ਹੀ ਮੁਫਤ ਡਾਕਟਰੀ ਸਲਾਹ, ਇੱਕ ਸੌ ਸੱਤ ਹੋਰ ਜ਼ਰੂਰੀ ਦਵਾਈਆਂ ਅਤੇ ਸੌ ਤੋਂ ਵੱਧ ਟੈਸਟ ਪ੍ਰਦਾਨ ਕਰਦੇ ਹਨ। ਇਹਨਾਂ ਦੇ ਵਿੱਚ diagnostic, typhoid, hepatitis, dengue, H I V, ਗਰਭ ਅਵਸਥਾ ਦੇ ਟੈਸਟ ਅਤੇ ਹੋਰ ਵੀ ਕਈ ਤਰ੍ਹਾਂ ਦੇ ਅਲਟਰਾਸਾਊਂਡ ਸ਼ਾਮਲ ਹਨ ਅਤੇ ਹੁਣ ਤਾਂ ਜੀਵਨ ਬਚਾਉਣ ਵਾਲੇ ਟੀਕੇ ਵੀ ਇਹਨਾਂ ਨੈਟਵਰਕ ਦਾ ਹਿੱਸਾ ਨੇ। ਨਾਲ ਹੀ ਇਸ ਦੇ ਨਾਲ ਕੁੱਤਿਆਂ ਤੋਂ ਵੱਢੇ ਜਾਣ ਤੋਂ ਬਾਅਦ ਵਾਲੇ ਟੀਕੇ ਵੀ ਇਹਨਾਂ ਆਮ ਆਦਮੀ ਕਲੀਨਿਕਾਂ ਤੇ ਹੁਣ ਉਪਲਬਧ ਹੋਣਗੇ। ਤਾਂ ਪੰਜਾਬ ਸਰਕਾਰ ਲਗਾਤਾਰ ਸਿਹਤ ਸੇਵਾਵਾਂ ਨੂੰ ਲੈ ਕੇ ਵੱਡੇ ਕਦਮ ਚੁੱਕ ਰਹੀ ਹੈ ਤੇ ਹੁਣ ਇਸ WhatsApp chatbot ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਚੱਲਦੇ ਹੋਏ ਆਮ ਆਦਮੀ ਕਲੀਨਿਕ ਜਿਹੜੇ ਨੇ ਉਹ WhatsApp ਦੇ ਨਾਲ ਕਨੈਕਟ ਕੀਤੇ ਜਾਣਗੇ ਤੇ ਤੁਹਾਨੂੰ ਤੁਹਾਡੀ ਦਵਾਈਆਂ ਦੀ ਪਰਚੀ, ਕਦੋਂ ਅਗਲੀ ਵਾਰ ਤੁਸੀਂ ਕਲੀਨਿਕ ਜਾਣਾ ਹੈ, ਤੁਹਾਡੀ ਰਿਪੋਰਟ ਦੇ ਵਿੱਚ ਕੀ ਹੈ, ਸਭ ਤੁਹਾਡੇ ਫੋਨ ਤੇ ਮਿਲੇਗਾ।